ਕੌਣ ਕਹਿੰਦਾ ਕਿ ਕਰਾਮਾਤਾਂ ਨਹੀਂ ਹੁੰਦੀਆਂ? ਅੱਜ ਦੇ ਜ਼ਮਾਨੇ ਵਿੱਚ ਵੀ ਕਰਾਮਾਤਾਂ ਹੁੰਦੀਆਂ ਨੇ। ਜੇ ਨਹੀਂ ਯਕੀਨ ਤਾਂ ਇਹ ਵੀਡੀਓ ਦੇਖੋ।
ਪੰਜ ਸਾਲ ਦੀ ਉਮਰ ਬੱਚੇ ਤੇ ਸਤਿਗੁਰੂ ਜੀ ਦੀ ਇਦਾਂ ਦੀ ਬਖਸ਼ਿਸ਼ ਹੋਈ ਹੈ ਕਿ ਚੌਦਾਂ ਬਾਣੀਆਂ ਯਾਦ ਨੇ। ਹੋਰ ਕਿਹੜੀ ਬਾਣੀ ਯਾਦ ਹੈ ਬੇਟੇ?
ਰਾਗਮਾਲਾ।
ਰਾਗ ਰਾਗ ਮਾ ਚੱਲ ਰਾਗਮਾਲਾ ਸੁਣਾ ਦੇ ਥੋੜੀ ਜਿਹੀ।
ਰਾਗਮਾਲਾ। ਰਾਗ ਏਕ ਸੰਗ ਪੰਜ ਬਰੰਗਨ, ਸੰਗ ਲਾਪੇ ਆਠੋ ਨੰਦਨ। ਪ੍ਰਥਮ ਰਾਗ ਭੈਰੋ ਵੈਖਰੀ, ਪੰਚ ਰਾਗਨੀ ਸੰਗ ਉਚਰੀ। ਪ੍ਰਥਮ ਭੈਰਵੀ ਬਿਲਾਵਲੀ, ਪੁਨਿਆ ਕੀ ਗਾਵੇ ਬੰਗਲੀ। ਪੁਨਸ ਲੇਖੀ ਕੀ ਪਈ ਬਾਰੀ, ਇਹ ਭੈਰੋ ਕੀ ਪਾਚੋ ਨਾਰੀ। ਪੰਚਮ।
ਬਸ ਬਸ ਬਸ। ਇਹ ਇਹ ਰੂਹ ਹੈ ਕੋਈ, ਇਹ ਕੋਈ ਜਨਮ ਨਹੀਂ ਹੋਇਆ, ਇਹ ਬੱਚੇ ਦੀ ਕਿਸੇ ਦੀ ਰੂਹ ਹੈ ਕੋਈ, ਇਹ ਕੋਈ ਭਗਤੀ ਸ਼ਕਤੀ ਵਾਲੀ ਰੂਹ ਆ ਗਈ ਹੈ ਸਾਡੇ ਵਿੱਚ, ਜਿਹੜੀ ਕਿ ਇਹਦੀ ਪਿਛਲੀ ਭਗਤੀ, ਪਿਛਲੇ ਕਰਮ, ਜਿਹੜੇ ਪੂਰਬਲੇ ਕਰਮ ਨੇ, ਉਹ ਪ੍ਰਗਟ ਹੋ ਗਏ ਨੇ।
ਇੱਕ ਪੰਜ ਸਾਲ ਦੇ ਬੱਚੇ ਗੁਣਵੀਰ ਸਿੰਘ ਨੂੰ ਚੌਦਾਂ ਬਾਣੀਆਂ ਕੰਠ ਨੇ। ਐਨੀ ਛੋਟੀ ਜਿਹੀ ਉਮਰ ਦੇ ਵਿੱਚ ਐਨੀਆਂ ਬਾਣੀਆਂ ਕੰਠ ਹੋਣੀਆਂ ਕੋਈ ਕਰਾਮਾਤ ਤੋਂ ਘੱਟ ਨਹੀਂ। ਇਸ ਬੱਚੇ ਦੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ ਤਾਂ ਜੋ ਹੋਰਨਾਂ ਬੱਚਿਆਂ ਨੂੰ ਵੀ ਇਸ ਤੋਂ ਪ੍ਰੇਰਣਾ ਮਿਲੇ।